ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕਰਨੈਲ ਸਿੰਘ ਨੀਲੋਵਾਲ।
ਅੱਜ ਡੀਸੀ ਦਫ਼ਤਰ ਬਾਹਰ ਧਰਨਾ ਦੇ ਰਹੇ ਹੋ, ਕੀ ਕਾਰਨ ਹੈ ਜੀ?
ਅੰਬੇਦਕਰ ਮਜ਼ਦੂਰ ਚੇਤਨਾ ਮੰਚ, ਬਲਬੀਰ ਸਿੰਘ ਰਿਹਾ ਕਰੋ, ਐਸਸੀ ਬੀਸੀ ਸਾਂਝੀ ਐਕਸ਼ਨ ਕਮੇਟੀ।
ਇੱਕ ਵੋਟ ਦਾ ਇਸਤੇਮਾਲ ਕਰੀਏ ਤਾਂ ਆਪਾਂ ਕਿਤੇ ਨਾ ਕਿਤੇ ਪਹੁੰਚ ਸਕਦੇ
ਅੱਜ ਦਾ ਜਿਹੜਾ ਧਰਨਾ ਹੈ, ਅਸੀਂ ਮਾਰਚ ਕੀਤਾ ਹੈ, ਸੁਨਾਮ ਲਹਿਰਾ ਸੰਗਰੂਰ ਪਹੁੰਚੇ ਹਾਂ। ਬਲਬੀਰ ਸਿੰਘ ਆਲਮਪੁਰ ਜਿਹੜਾ ਇੱਕ ਸਮਾਜ ਦਾ ਯੋਧਾ ਹੈ ਔਰ ਸਮਾਜ ਸੇਵੀ ਹੈ, ਜਿਨ੍ਹਾਂ ਨੇ ਰਿਜ਼ਰਵੇਸ਼ਨ ਚੋਰ ਹੈ, ਜਿਨ੍ਹਾਂ ਨੇ ਜਾਲੀ ਸਰਟੀਫੀਕੇਟ ਬਣਾ ਕੇ ਵੱਡੀਆਂ ਵੱਡੀਆਂ ਨੌਕਰੀਆਂ ਤੇ ਬੈਠੇ ਹੈ, ਉਹਨਾਂ ਦਾ ਪਰਦਾ ਫਾਸ਼ ਕੀਤਾ ਹੈ। ਬਲਬੀਰ ਸਿੰਘ ਆਲਮਪੁਰ ਨੂੰ ਝੂਠਾ ਪਰਚੇ ਦਰਜ ਕਰਕੇ ਜੇਲ੍ਹ 'ਚ ਧੱਕਿਆ ਹੋਇਆ ਹੈ। ਅੱਜ ਅਸੀਂ ਉਹਨਾਂ ਦੀ ਰਿਹਾਈ ਦੇ ਲਈ ਡੀਸੀ ਦਫ਼ਤਰ ਦੇ ਵਿੱਚ ਮਾਰਚ ਕਰਕੇ ਪਹੁੰਚੇ ਹਾਂ ਔਰ ਸ਼ਹਿਰ 'ਚ ਵੀ ਅਸੀਂ ਮਾਰਚ ਕਰਾਂਗੇ ਔਰ ਸਾਡੀਆਂ ਮੰਗਾਂ ਵੀ ਨੇ, ਅਸੀਂ ਉਹ ਸਰਕਾਰ ਨਾਲ ਮੰਗਾਂ ਵੀ ਸਾਂਝੀਆਂ ਕਰਾਂਗੇ।
ਤੇ ਹੁਣ ਆਉਣ ਵਾਲੀਆਂ ਚੋਣਾਂ ਦੇ ਦੇਖਿਓ ਦੋਸਤੋ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਜਸ ਸਿੰਘ ਹੈ ਜੀ, ਡਾਕਟਰ ਅੰਬੇਡਕਰ ਸਭਾ ਦਾ ਪ੍ਰਧਾਨ ਹੈ ਪੰਜਾਬ ਦਾ।
ਅੱਜ ਡੀਸੀ ਦਫ਼ਤਰ ਬਾਹਰ ਧਰਨਾ ਦੇ ਰਹੇ ਹੋ, ਕੀ ਕਾਰਨ ਹੈ ਜੀ?
ਸਤਿ ਸ਼੍ਰੀ ਅਕਾਲ ਦੋਸਤੋ।
ਜੈ ਭੀਮ, ਜੈ ਭਾਰਤ। ਅੱਜ ਦਾ ਜਿਹੜਾ ਇਹ ਸਾਡਾ ਧਰਨਾ ਹੈ, ਇਹ ਬਲਬੀਰ ਸਿੰਘ ਆਲਮਪੁਰ ਨੂੰ ਰਿਹਾ ਕਰਾਉਣ ਦੇ ਸੰਬੰਧ 'ਚ ਹੈ ਜੀ। ਆਲਮਪੁਰ ਇਹੋ ਜਿਹਾ ਇਨਸਾਨ ਹੈ ਕਿ ਉਹਨੇ 1000 1200 ਬੰਦੇ ਦੀ ਲਿਸਟ ਸਰਕਾਰ ਨੂੰ ਦਿੱਤੀ ਹੈ, ਆਈਏਐਸ ਪੀਸੀਐਸ ਅਫਸਰਾਂ ਦੀ, ਵੀ ਆਹ ਸਾਡੀਆਂ ਐਸਸੀ ਸਰਟੀਫੀਕੇਟ ਬਣਾ ਕੇ ਨੌਕਰੀਆਂ ਕਰ ਰਹੇ ਨੇ, ਉਹਨਾਂ ਤੇ ਬਣਦੀ ਕਾਰਵਾਈ ਕਰੋ। ਇਹ ਕਾਰਵਾਈ ਕਰਨ ਦੀ ਬਜਾਏ ਸਰਕਾਰ ਨੇ ਬਲਬੀਰ ਸਿੰਘ ਆਲਮਪੁਰ ਤੇ ਪਰਚਾ ਦੇ ਕੇ ਅੰਦਰ ਕਰਤਾ। ਸਾਡੀ ਇਹ ਮੰਗ ਹੈ ਵੀ ਬਲਬੀਰ ਸਿੰਘ ਆਲਮਪੁਰ ਨੂੰ ਰਿਹਾ ਕੀਤਾ ਜਾਵੇ ਤੇ ਬਾਕੀ ਸਾਡੀਆਂ ਮਜ਼ਦੂਰਾਂ ਦੀਆਂ, ਐਸਸੀ ਬੀਸੀ ਕਲਾਸ ਦੀਆਂ ਜਿਹੜੀਆਂ ਮੰਗਾਂ ਨੇ, ਪਿਛਲੇ 1.5 ਸਾਲ ਤੋਂ ਲਾ ਕੇ ਪੰਜਾਬ ਸਰਕਾਰ ਮੰਨਦੀ ਆ ਰਹੀ ਹੈ ਵੀ ਤੁਹਾਡੀਆਂ ਜਾਇਜ਼ ਮੰਗਾਂ ਨੇ। ਉਹ ਮੰਗਾਂ ਤੇ ਅੱਜ ਤੱਕ ਪਹਿਲਾਂ ਤਾਂ ਤਿੰਨ ਮੰਤਰੀਆਂ ਦੀ ਕਮੇਟੀ ਬਣਾਤੀ ਤੇ ਜਿਹਦੇ ਵਿੱਚ ਅਮਨ ਅਰੋੜਾ ਜੀ ਨੇ ਤੇ ਕੁਲਦੀਪ ਸਿੰਘ ਧਾਲੀਵਾਲ ਨੇ, ਚੀਮਾ ਸਾਹਿਬ ਨੇ, ਵਿੱਤ ਮੰਤਰੀ ਸਾਹਿਬ, ਕਿ ਉਹਨਾਂ ਨੇ ਪਹਿਲਾਂ ਕਹੀ ਰਵੇਂ ਮੀਟਿੰਗਾਂ ਸੀ, ਥੱਲਿਓਂ ਜਾਇਜ਼ਾ ਲੈ ਰਹੇ ਹਾਂ ਜੀ। ਉਹ ਥੱਲਿਓਂ ਵੀ ਜਾਇਜ਼ੇ ਦੀ ਰਿਪੋਰਟ ਬਾਕੀ ਸਾਰੀ ਉਹ ਰਿਪੋਰਟ ਉਹਨਾਂ ਤੱਕ ਪਹੁੰਚ ਚੁੱਕੀ ਹੈ ਵੀ ਉਹ ਜਿਹੜੀਆਂ ਮੰਗਾਂ ਨੇ ਸਾਡੀਆਂ ਮਜ਼ਦੂਰ ਲੋਕਾਂ ਦੀਆਂ, ਇਹਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਨੇ ਜੀ। ਇੱਕ ਜਿਹੜੀਆਂ ਸਰਕਾਰ ਨੇ ਵਾਅਦੇ ਕਰੇ ਤੇ ਗਰੀਬ ਲੋਕਾਂ ਨਾਲ ਵੀ 5 ਮਰਲੇ ਦਾ ਪਲਾਟ ਦੇਵਾਂਗੇ, ਉਹ ਅੱਜ ਤੱਕ ਕੋਈ ਪਲਾਟ ਨਹੀਂ ਦਿੱਤਾ। ਇੱਕ ਤੀ ਜਿਹੜਾ ਵੀ 2500 ਰੁਪਈਆ ਬੁਢੇਪਾ ਜਾਂ ਪੈਨਸ਼ਨ ਦੇਵਾਂਗੇ, ਉਹ ਨਹੀਂ ਲਾਗੂ ਕੀਤੀ। ਇੱਕ ਬੀਬੀਆਂ ਦੇ ਵਾਸਤੇ ਰਸੋਈ ਭੱਤਾ ਦਿੱਤਾ ਤੀ 1000 ਰੁਪਈਆ, ਉਹ ਨਹੀਂ ਲਾਗੂ ਕਰਿਆ। ਜਿਹੜੀਆਂ ਸਰਕਾਰ ਨੇ ਵਾਅਦੇ ਕਰੇ ਉਹ। ਹਾਂਜੀ।
ਤੁਹਾਡੀਆਂ ਮੇਨ ਮੰਗਾਂ ਕੀ ਨੇ?
ਸਾਡੀਆਂ ਮੇਨ ਮੰਗਾਂ ਜੀ, ਤਕਰੀਬਨ ਸਾਡਾ ਤਾਂ ਜਿਹੜੀਆਂ ਮੇਨ ਮੰਗਾਂ ਨੇ, ਪਹਿਲੀ ਤਾਂ ਇਹੀ ਆ ਬਲਬੀਰ ਸਿੰਘ ਆਲਮਪੁਰ ਨੂੰ ਰਿਹਾ ਕੀਤਾ ਜਾਵੇ।
ਜਿਹੜੇ ਦੋਸ਼ੀ ਨੇ, ਜਿਨ੍ਹਾਂ ਨੇ ਸਰਟੀਫਿਕੇਟ ਬਣਾ ਕੇ ਜਾਲੀ ਨੌਕਰੀਆਂ ਉਹ ਕੀਤੀਆਂ ਨੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਬਾਕੀ ਜਿਹੜਾ 5 ਮਰਲੇ ਦੇ ਪਲਾਟ ਨੇ, ਉਹ ਗਰੀਬ ਲੋਕਾਂ ਨੂੰ ਦਿੱਤੇ ਜਾਣ ਤੇ ਬਾਕੀ ਜਿਹੜੀ ਤੀਜੇ ਹਿੱਸੇ ਦੀ ਜ਼ਮੀਨ ਬਣਦੀ ਹੈ ਐਸਸੀ ਬੀਸੀ ਦੀ, ਉਹ ਸਾਡਾ ਹਿੱਸਾ ਸਾਨੂੰ ਦਿੱਤਾ ਜਾਵੇ, ਕਿਉਂਕਿ ਅਸੀਂ ਕਿਸਾਨ ਦੇ ਖੇਤ ਵਿੱਚ ਜਾਂਦੇ ਹਾਂ, ਉਹ ਸਾਡੇ ਧੀਆਂ ਭੈਣਾਂ ਨੂੰ ਗਲਤ ਸ਼ਬਦ ਬੋਲੇ ਜਾਂਦੇ ਨੇ। ਉਹ ਸਾਡੀ ਜ਼ਮੀਨ ਸਾਡੇ ਹਿੱਸੇ ਦੀ ਸਾਨੂੰ ਮਿਲ ਜੇ, ਅਸੀਂ ਕਾਹਨੂੰ ਕਿਸੇ ਦੇ ਜਾਈਏ। ਤੇ ਬਾਕੀ ਹੋਰ ਸਾਡੀਆਂ ਮੰਗਾਂ ਤਕਰੀਬਨ ਕਾਫੀ ਨੇ, 15-16 ਮੰਗਾਂ ਨੇ, ਉਹ ਸਾਰੀਆਂ ਹੀ ਮੰਨੀਆਂ ਹੋਈਆਂ ਮੰਗਾਂ ਨੇ ਪੰਜਾਬ ਸਰਕਾਰ ਦੀਆਂ। ਅਸੀਂ ਇਹ ਬੇਨਤੀ ਕਰਦੇ ਹਾਂ ਵੀ ਇਹ ਸਾਰੀਆਂ ਮੰਗਾਂ ਵੱਲ ਧਿਆਨ ਦੇਵੇ ਪੰਜਾਬ ਸਰਕਾਰ। ਸਾਨੂੰ ਬੜੀ ਖੁਸ਼ੀ ਹੋਈ ਸੀ ਜਦੋਂ ਸਰਕਾਰ ਬਣੀ ਹੈ ਕਿ ਬਾਬਾ ਸਾਹਿਬ ਦੀ ਫੋਟੋ ਅੱਜ ਤੱਕ ਕਿਸੇ ਨੇ ਨਹੀਂ ਲਾਈ ਸੀ, ਕਿਉਂਕਿ ਸੰਵਿਧਾਨ ਰਚਇਤਾ ਬਾਬਾ ਸਾਹਿਬ, ਉਹਨਾਂ ਦੀ ਫੋਟੋ ਇਹਨਾਂ ਨੇ ਲਾਈ ਹੈ, ਸਾਨੂੰ ਇਨਸਾਫ ਦੇਣਗੇ। ਪਰ ਇਹ ਉਦੋਂ ਦੇ ਬਾਬਾ ਸਾਹਿਬ ਦੀ ਫੋਟੋ ਤਾਂ ਲਾਤੀ, ਪਰ ਇਹ ਐਸਸੀ ਲੋਕਾਂ ਦੇ ਉਹਦੇ ਦੇ ਐਂਟੀ ਚੱਲ ਰਹੀ ਹੈ ਸਰਕਾਰ। ਅਸੀਂ ਇਹ ਬੇਨਤੀ ਕਰਦੇ ਹਾਂ ਵੀ ਇਹ ਜ਼ਿਆਦਾ ਚਿਰ ਨਹੀਂ ਟਿਕਦੀਆਂ ਸਰਕਾਰਾਂ ਜਿਹੜੀਆਂ ਗਰੀਬ ਲੋਕਾਂ ਦਾ ਹਿੱਤ ਨਹੀਂ ਰੱਖਦੀਆਂ। ਇੰਨਾ ਹੀ ਕਹਿੰਦਾ ਹੋਇਆ ਮੈਂ, ਜੈ ਜਨਤਾ, ਜੈ ਸੰਘਰਸ਼, ਜਿੱਤ ਲੋਕਾਂ ਦੀ, ਜੈ ਭੀਮ, ਜੈ ਭਾਰਤ।
ਕੀ ਨਾਮ ਹੈ ਸਰ ਆਪਣਾ ਜੀ?
ਮੇਰਾ ਨਾਮ ਬਲਵਿੰਦਰ ਸਿੰਘ ਜ਼ਿਲ੍ਹੇਦਾਰ, ਵਾਈਸ ਪ੍ਰਧਾਨ ਪੰਜਾਬ ਡਾਕਟਰ ਅੰਬੇਦਕਰ ਸਭਾ ਪੰਜਾਬ ਰਜਿਸਟਰਡ।
ਸਰ, ਅੱਜ ਦਾ ਧਰਨਾ ਡੀਸੀ ਦਫ਼ਤਰ ਦੇ ਬਾਹਰ ਹੈ, ਕੀ ਕਾਰਨ?
ਅੱਜ ਦਾ ਜਿਹੜਾ ਧਰਨਾ ਰੱਖਿਆ ਹੋਇਆ, ਇਹ ਸਾਡੇ ਸਮਾਜ ਦੀਆਂ ਮੰਗਾਂ ਵਾਸਤੇ ਰੱਖਿਆ। ਸਾਡੇ ਸਮਾਜ ਦੀਆਂ ਜੋ ਜਾਲੀ ਸਰਟੀਫਿਕੇਟ ਬਣਾ ਕੇ ਜਨਰਲ ਸਮਾਜ ਦੇ ਨੌਕਰੀਆਂ ਕਰ ਰਹੇ ਨੇ, ਬਲਬੀਰ ਸਿੰਘ ਆਲਮਪੁਰ ਨੇ 1000 1500 ਲੋਕਾਂ ਨੂੰ ਨੰਗਾ ਕੀਤਾ। ਉਹਨਾਂ ਦੇ ਰਿਕਾਰਡ ਚੈੱਕ ਕਰਕੇ ਦਿੱਤੇ, ਸਬੂਤ ਦਿੱਤੇ ਨੇ ਕਿ ਸਰਟੀਫਿਕੇਟ ਜਾਲੀ ਨੇ, ਸਾਡੇ ਦੇ ਹੱਕਾਂ ਤੇ ਡੱਕੇ ਮਾਰ ਰਹੇ ਨੇ। ਉਹਨਾਂ ਨੂੰ ਰੱਦ ਕੀਤਾ ਜਾਵੇ। ਸਰਕਾਰ ਦਾ ਇੱਕ ਵਾਅਦਾ ਖਿਲਾਫੀ ਦਾ ਜਿਹੜਾ ਰੁਝਾਨ ਚੱਲਦਾ ਹੈ, ਜਿਹੜੇ ਸਰਟੀਫਿਕੇਟ ਜਾਲੀ ਬਣਾਏ ਸੀ ਉਹਨਾਂ ਤੇ ਕਾਰਵਾਈ ਨਹੀਂ ਕੀਤੀ ਗਈ, ਸਗੋਂ ਜਿਸ ਨੇ ਚੋਰਾਂ ਨੂੰ ਫੜਾਇਆ ਹੈ ਉਸ ਨੂੰ ਹੀ ਅੰਦਰ ਕੀਤਾ ਗਿਆ ਹੈ। 2.5 ਮਹੀਨੇ ਹੋ ਗਏ ਬਲਬੀਰ ਸਿੰਘ ਆਲਮਪੁਰ ਜੇਲ੍ਹ ਦੇ ਵਿੱਚ ਪਟਿਆਲੇ ਬੰਦ ਹੈ। ਅਸੀਂ ਉਹਨਾਂ ਨੂੰ ਛਡਾਉਣ ਵਾਸਤੇ ਇਹ ਅੱਜ ਦਾ ਧਰਨਾ ਲਾਇਆ ਗਿਆ ਹੈ। ਨੰਬਰ 2, ਇਹ ਅੱਜ ਦਾ ਜਿਹੜਾ ਧਰਨਾ ਹੈ, ਚੇਤਨਾ ਮਾਰਚ ਹੈ, ਡਾਕਟਰ ਭੀਮ ਰਾਓ ਅੰਬੇਦਕਰ ਜੀ ਸਾਹਿਬ ਜੀ ਦੇ ਜਨਮ ਦਿਵਸ ਜੋ 14 ਅਪ੍ਰੈਲ ਦਾ ਹੁੰਦਾ ਹੈ, ਉਸ ਨੂੰ ਸਮਰਪਿਤ ਕੀਤਾ ਗਿਆ ਹੈ। ਬਾਕੀ ਸਾਡੇ ਸਮਾਜ ਦੀਆਂ ਮੰਗਾਂ ਨੇ, ਜਿਵੇਂ ਕਿ ਨਰੇਗਾ ਮਜ਼ਦੂਰਾਂ ਨਾਲ ਧੱਕਾ ਹੋ ਰਿਹਾ ਹੈ, ਬੇਰੁਜ਼ਗਾਰਾਂ ਨਾਲ ਧੱਕਾ ਹੋ ਰਿਹਾ ਹੈ, ਬੇਜ਼ਮੀਨੇ ਮਜ਼ਦੂਰਾਂ ਨਾਲ ਧੱਕਾ ਹੋ ਰਿਹਾ ਹੈ, ਉਹਨਾਂ ਨੂੰ ਹੱਕ ਸੱਚ ਇਨਸਾਫ ਦਿਲਾਉਣ ਦੇ ਲਈ ਅੱਜ ਦਾ ਧਰਨਾ ਦਿੱਤਾ ਗਿਆ ਹੈ। ਅਸੀਂ ਇਹੀ ਮੰਗ ਕਰਦੇ ਹਾਂ ਕਿ ਪੰਜਾਬ ਸਰਕਾਰ ਆਪਣੇ ਵਾਅਦੇ ਤੇ ਪੂਰਾ ਉਤਰੇ, ਤਾਂ ਕਿ ਆਮ ਜਨਤਾ ਨੂੰ ਸਰਕਾਰ ਦੇ ਉੱਤੇ ਵਿਸ਼ਵਾਸ ਜੇ ਉੱਠ ਗਿਆ ਤਾਂ ਬਹੁਤ ਗਲਤ ਗੱਲ ਹੋਵੇਗੀ, ਗਲਤ ਸੰਦੇਸ਼ ਜਾਂਦਾ। ਸਾਨੂੰ ਫੇਰ ਬੇਨਤੀ ਹੈ ਕਿ ਅੱਜ ਦਾ ਮੌਕੇ ਦੇ ਨਜ਼ਾਕਤ ਸਮਝਦੇ ਹੋਏ ਬਲਬੀਰ ਸਿੰਘ ਆਲਮਪੁਰ ਰਿਹਾ ਕੀਤਾ ਜਾਵੇ। ਜੋ ਮੰਗਾਂ ਮੰਨੀਆਂ ਗਈਆਂ ਹਨ, ਸਾਲ ਡੇਢ ਸਾਲ ਤੋਂ ਕਾਰਵਾਈ ਕੀਤੀ ਗਈ ਹੈ। ਪੰਜਾਬ ਸਰਕਾਰ ਨੇ ਕਮੇਟੀ ਬਣਾਈ ਹੈ ਤਿੰਨ ਮੰਤਰੀਆਂ ਦੀ, ਆਲਮਪੁਰ, ਡਾਕਟਰ ਅਮਨ ਜੀ, ਅਮਨ ਅਰੋੜਾ ਜੀ, ਕੁਲਦੀਪ ਸਿੰਘ ਧਾਲੀਵਾਲ ਤੇ ਹਰਪਾਲ ਚੀਮਾ ਜੀ ਵਿੱਚ ਹੈਗੇ ਨੇ। ਇਹਨਾਂ ਮੰਗਾਂ ਮੰਨੀਆਂ ਨੇ, ਲਾਗੂ ਨਹੀਂ ਕੀਤੀਆਂ ਗਈਆਂ। ਸਾਡੀ ਮੰਗ ਹੈ ਕਿ ਇਹਨਾਂ ਮੰਨੀਆਂ ਹੋਈਆਂ ਮੰਗਾਂ ਲਾਗੂ ਕੀਤਾ ਜਾਵੇ। ਤਾਂ
ਅੱਜ ਦਾ ਧਰਨਾ ਕਦੋਂ ਜਾਰੀ ਰਹੂਗਾ ਜੀ?
ਹਾਂਜੀ?
ਅੱਜ ਦਾ ਧਰਨਾ ਕਦੋਂ ਤੱਕ ਜਾਰੀ ਰਹੇਗਾ?
ਅੱਜ ਦਾ ਧਰਨਾ ਇੱਥੇ 2 ਘੰਟੇ ਲੈਕਚਰਬਾਜੀ ਕਰਕੇ, ਵਿਚਾਰਾਂ, ਆਗੂਆਂ ਦੇ ਵਿਚਾਰ ਸੁਣ ਕੇ, ਉਸ ਤੋਂ ਬਾਅਦ ਸ਼ਹਿਰ ਦੇ ਵਿੱਚ ਚੇਤਨਾ ਮਾਰਚ ਕਰਕੇ ਫਿਰ ਸਮਾਪਤ ਕੀਤਾ ਜਾਵੇ।